ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਲਗਾਤਾਰ ਵਧਦੀਆਂ ਜਾ ਰਹੀਆਂ ਨੇ। ਇਸੇ ਤਰ੍ਹਾਂ ਦਾ ਹੀ ਮਾਮਲਾ Jalandhar ਦੇ ਦਮੋਰੀਆ ਪੁਲ ਨੇੜੇ ਤੋਂ ਸਾਹਮਣੇ ਆਇਆ, ਜਿੱਥੇ ਕਿ ਇੱਕ ਮਹਿਲਾ ਦੇ ਕੋਲੋਂ ਲੁਟੇਰੇ ਪਰਸ ਅਤੇ ਮੋਬਾਈਲ ਖੋਹ ਕੇ ਫਰਾਰ ਹੋ ਜਾਂਦੇ ਨੇ। ਦੱਸਿਆ ਜਾ ਰਿਹਾ ਹੈ ਕਿ ਪਹਿਲਾਂ ਦੋ ਬਾਈਕ ਸਵਾਰ ਗੱਡੀ ਵਿੱਚ ਬੈਠੀ ਮਹਿਲਾ ਅਤੇ ਉਸਦੇ ਬੇਟੇ ਦੇ ਕੋਲ ਆਉਂਦੇ ਨੇ ਅਤੇ ਉਹਨਾਂ ਨੂੰ ਦੱਸਦੇ ਨੇ ਕਿ ਉਹਨਾਂ ਦੀ ਗੱਡੀ ਪੈਂਚਰ ਆ। ਜਦੋਂ ਉਸਦਾ ਮਹਿਲਾ ਦਾ ਪੈਚ ਜਦੋਂ ਮਹਿਲਾ ਦਾ ਬੇਟਾ ਬਾਹਰ ਆ ਕੇ ਵੇਖਦਾ ਹੈ ਕਿ ਗੱਡੀ ਪੈਂਚਰ ਆ, ਤਾਂ ਮਕੈਨਿਕ ਨੂੰ ਲੈਣ ਚਲਾ ਜਾਂਦਾ ਹੈ। ਉਸ ਤੋਂ ਬਾਅਦ ਮਹਿਲਾ ਗੱਡੀ ਤੋਂ ਬਾਹਰ ਆਉਂਦੀ ਹੈ, ਉਸਦੇ ਹੱਥ ਦੇ ਵਿੱਚ ਮੋਬਾਈਲ ਹੁੰਦਾ ਤੇ ਪਰਸ ਹੁੰਦਾ ਤੇ ਦੂਜਾ ਲੁਟੇਰਾ ਤੇ ਉਹ ਬਾਹਰ ਖੜੀ ਮਹਿਲਾ ਨੂੰ ਵੇਖ ਦੌੜਦਾ ਆਉਂਦਾ ਤੇ ਉਸਦੇ ਕੋਲੋਂ ਮੋਬਾਈਲ ਅਤੇ ਪਰਸ ਖੋਹ ਕੇ ਫਰਾਰ ਹੋ ਜਾਂਦਾ ਹੈ। ਇਹ ਪੂਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ ਹੈ। ਸੀਸੀਟੀਵੀ ਦੇ ਵਿੱਚ ਤੁਸੀਂ ਸਾਫ਼ ਵੇਖ ਸਕਦੇ ਹੋ ਕਿ ਕਿਵੇਂ ਲੁਟੇਰਿਆਂ ਦੇ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਜਲੰਧਰ ਤੋਂ ਸੁਰਿੰਦਰ ਦੀ ਰਿਪੋਰਟ। ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਲਗਾਤਾਰ ਵਧਦੀਆਂ ਜਾ ਰਹੀਆਂ ਨੇ। ਇਸੇ ਤਰ੍ਹਾਂ ਦਾ ਹੀ ਮਾਮਲਾ Jalandhar ਦੇ ਦਮੋਰੀਆ ਪੁਲ ਨੇੜੇ ਤੋਂ ਸਾਹਮਣੇ ਆਇਆ, ਜਿੱਥੇ ਕਿ ਇੱਕ ਮਹਿਲਾ ਦੇ ਕੋਲੋਂ ਲੁਟੇਰੇ ਪਰਸ ਅਤੇ ਮੋਬਾਈਲ ਖੋਹ ਕੇ ਫਰਾਰ ਹੋ ਜਾਂਦੇ ਨੇ। ਦੱਸਿਆ ਜਾ ਰਿਹਾ ਹੈ ਕਿ ਪਹਿਲਾਂ ਦੋ ਬਾਈਕ ਸਵਾਰ ਗੱਡੀ ਵਿੱਚ ਬੈਠੀ ਮਹਿਲਾ ਅਤੇ ਉਸਦੇ ਬੇਟੇ ਦੇ ਕੋਲ ਆਉਂਦੇ ਨੇ ਅਤੇ ਉਹਨਾਂ ਨੂੰ ਦੱਸਦੇ ਨੇ ਕਿ ਉਹਨਾਂ ਦੀ ਗੱਡੀ ਪੈਂਚਰ ਆ। ਜਦੋਂ ਉਸਦਾ ਮਹਿਲਾ ਦਾ ਪੈਚ ਜਦੋਂ ਮਹਿਲਾ ਦਾ ਬੇਟਾ ਬਾਹਰ ਆ ਕੇ ਵੇਖਦਾ ਹੈ ਕਿ ਗੱਡੀ ਪੈਂਚਰ ਆ, ਤਾਂ ਮਕੈਨਿਕ ਨੂੰ ਲੈਣ ਚਲਾ ਜਾਂਦਾ ਹੈ। ਉਸ ਤੋਂ ਬਾਅਦ ਮਹਿਲਾ ਗੱਡੀ ਤੋਂ ਬਾਹਰ ਆਉਂਦੀ ਹੈ, ਉਸਦੇ ਹੱਥ ਦੇ ਵਿੱਚ ਮੋਬਾਈਲ ਹੁੰਦਾ ਤੇ ਪਰਸ ਹੁੰਦਾ ਤੇ ਦੂਜਾ ਲੁਟੇਰਾ ਤੇ ਉਹ ਬਾਹਰ ਖੜੀ ਮਹਿਲਾ ਨੂੰ ਵੇਖ ਦੌੜਦਾ ਆਉਂਦਾ ਤੇ ਉਸਦੇ ਕੋਲੋਂ ਮੋਬਾਈਲ ਅਤੇ ਪਰਸ ਖੋਹ ਕੇ ਫਰਾਰ ਹੋ ਜਾਂਦਾ ਹੈ। ਇਹ ਪੂਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ ਹੈ। ਸੀਸੀਟੀਵੀ ਦੇ ਵਿੱਚ ਤੁਸੀਂ ਸਾਫ਼ ਵੇਖ ਸਕਦੇ ਹੋ ਕਿ ਕਿਵੇਂ ਲੁਟੇਰਿਆਂ ਦੇ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਜਲੰਧਰ ਤੋਂ ਸੁਰਿੰਦਰ ਦੀ ਰਿਪੋਰਟ। ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਲਗਾਤਾਰ ਵਧਦੀਆਂ ਜਾ ਰਹੀਆਂ ਨੇ। ਇਸੇ ਤਰ੍ਹਾਂ ਦਾ ਹੀ ਮਾਮਲਾ Jalandhar ਦੇ ਦਮੋਰੀਆ ਪੁਲ ਨੇੜੇ ਤੋਂ ਸਾਹਮਣੇ ਆਇਆ, ਜਿੱਥੇ ਕਿ ਇੱਕ ਮਹਿਲਾ ਦੇ ਕੋਲੋਂ ਲੁਟੇਰੇ ਪਰਸ ਅਤੇ ਮੋਬਾਈਲ ਖੋਹ ਕੇ ਫਰਾਰ ਹੋ ਜਾਂਦੇ ਨੇ। ਦੱਸਿਆ ਜਾ ਰਿਹਾ ਹੈ ਕਿ ਪਹਿਲਾਂ ਦੋ ਬਾਈਕ ਸਵਾਰ ਗੱਡੀ ਵਿੱਚ ਬੈਠੀ ਮਹਿਲਾ ਅਤੇ ਉਸਦੇ ਬੇਟੇ ਦੇ ਕੋਲ ਆਉਂਦੇ ਨੇ ਅਤੇ ਉਹਨਾਂ ਨੂੰ ਦੱਸਦੇ ਨੇ ਕਿ ਉਹਨਾਂ ਦੀ ਗੱਡੀ ਪੈਂਚਰ ਆ। ਜਦੋਂ ਉਸਦਾ ਮਹਿਲਾ ਦਾ ਪੈਚ ਜਦੋਂ ਮਹਿਲਾ ਦਾ ਬੇਟਾ ਬਾਹਰ ਆ ਕੇ ਵੇਖਦਾ ਹੈ ਕਿ ਗੱਡੀ ਪੈਂਚਰ ਆ, ਤਾਂ ਮਕੈਨਿਕ ਨੂੰ ਲੈਣ ਚਲਾ ਜਾਂਦਾ ਹੈ। ਉਸ ਤੋਂ ਬਾਅਦ ਮਹਿਲਾ ਗੱਡੀ ਤੋਂ ਬਾਹਰ ਆਉਂਦੀ ਹੈ, ਉਸਦੇ ਹੱਥ ਦੇ ਵਿੱਚ ਮੋਬਾਈਲ ਹੁੰਦਾ ਤੇ ਪਰਸ ਹੁੰਦਾ ਤੇ ਦੂਜਾ ਲੁਟੇਰਾ ਤੇ ਉਹ ਬਾਹਰ ਖੜੀ ਮਹਿਲਾ ਨੂੰ ਵੇਖ ਦੌੜਦਾ ਆਉਂਦਾ ਤੇ ਉਸਦੇ ਕੋਲੋਂ ਮੋਬਾਈਲ ਅਤੇ ਪਰਸ ਖੋਹ ਕੇ ਫਰਾਰ ਹੋ ਜਾਂਦਾ ਹੈ। ਇਹ ਪੂਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ ਹੈ। ਸੀਸੀਟੀਵੀ ਦੇ ਵਿੱਚ ਤੁਸੀਂ ਸਾਫ਼ ਵੇਖ ਸਕਦੇ ਹੋ ਕਿ ਕਿਵੇਂ ਲੁਟੇਰਿਆਂ ਦੇ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਜਲੰਧਰ ਤੋਂ ਸੁਰਿੰਦਰ ਦੀ ਰਿਪੋਰਟ। ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਲਗਾਤਾਰ ਵਧਦੀਆਂ ਜਾ ਰਹੀਆਂ ਨੇ। ਇਸੇ ਤਰ੍ਹਾਂ ਦਾ ਹੀ ਮਾਮਲਾ Jalandhar ਦੇ ਦਮੋਰੀਆ ਪੁਲ ਨੇੜੇ ਤੋਂ ਸਾਹਮਣੇ ਆਇਆ, ਜਿੱਥੇ ਕਿ ਇੱਕ ਮਹਿਲਾ ਦੇ ਕੋਲੋਂ ਲੁਟੇਰੇ ਪਰਸ ਅਤੇ ਮੋਬਾਈਲ ਖੋਹ ਕੇ ਫਰਾਰ ਹੋ ਜਾਂਦੇ ਨੇ। ਦੱਸਿਆ ਜਾ ਰਿਹਾ ਹੈ ਕਿ ਪਹਿਲਾਂ ਦੋ ਬਾਈਕ ਸਵਾਰ ਗੱਡੀ ਵਿੱਚ ਬੈਠੀ ਮਹਿਲਾ ਅਤੇ ਉਸਦੇ ਬੇਟੇ ਦੇ ਕੋਲ ਆਉਂਦੇ ਨੇ ਅਤੇ ਉਹਨਾਂ ਨੂੰ ਦੱਸਦੇ ਨੇ ਕਿ ਉਹਨਾਂ ਦੀ ਗੱਡੀ ਪੈਂਚਰ ਆ। ਜਦੋਂ ਉਸਦਾ ਮਹਿਲਾ ਦਾ ਪੈਚ ਜਦੋਂ ਮਹਿਲਾ ਦਾ ਬੇਟਾ ਬਾਹਰ ਆ ਕੇ ਵੇਖਦਾ ਹੈ ਕਿ ਗੱਡੀ ਪੈਂਚਰ ਆ, ਤਾਂ ਮਕੈਨਿਕ ਨੂੰ ਲੈਣ ਚਲਾ ਜਾਂਦਾ ਹੈ। ਉਸ ਤੋਂ ਬਾਅਦ ਮਹਿਲਾ ਗੱਡੀ ਤੋਂ ਬਾਹਰ ਹੁੰਦੀ ਹੈ, ਉਸਦੇ ਹੱਥ ਦੇ ਵਿੱਚ ਮੋਬਾਈਲ ਹੁੰਦਾ ਤੇ ਪਰਸ ਹੁੰਦਾ ਤੇ ਦੂਜਾ ਲੁਟੇਰਾ ਤੇ ਉਹ ਬਾਹਰ ਖੜੀ ਮਹਿਲਾ ਨੂੰ ਵੇਖ ਦੌੜਦਾ ਆਉਂਦਾ ਤੇ ਉਸਦੇ ਕੋਲੋਂ ਮੋਬਾਈਲ ਅਤੇ ਪਰਸ ਖੋਹ ਕੇ ਫਰਾਰ ਹੋ ਜਾਂਦਾ ਹੈ। ਇਹ ਪੂਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ ਹੈ। ਸੀਸੀਟੀਵੀ ਦੇ ਵਿੱਚ ਤੁਸੀਂ ਸਾਫ਼ ਵੇਖ ਸਕਦੇ ਹੋ ਕਿ ਕਿਵੇਂ ਲੁਟੇਰਿਆਂ ਦੇ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਜਲੰਧਰ ਤੋਂ ਸੁਰਿੰਦਰ ਦੀ ਰਿਪੋਰਟ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।